Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਦੇ ਦਫ਼ਤਰ ਅੱਗੇ ਦਿਹਾਤੀ ਮਜ਼ਦੂਰ ਸਭਾ ਤੇ ਮਨਰੇਗਾ ਵਰਕਰ ਯੂਨੀਅਨ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਮਨਰੇਗਾ ਵਰਕਰਾਂ ਦੀਆਂ ਲਟਕਦੀਆਂ ਆ ਰਹੀਆਂ ਮੰਗਾਂ ਨੂੰ ਲੈ ਕੇ ਲਗਾਇਆ ਗਿਆ ਧਰਨਾ। ਇਸ ਐਲਾਨ ਆਰਐਮਪੀਆਈ ਦੇ ਸੂਬਾ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ ਨੇ, ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਜਸਬੀਰ ਸਿੰਘ ਵੈਰੋਵਾਲ, ਜ਼ਿਲ੍ਹਾ ਸਕੱਤਰ ਚਮਨ ਲਾਲ ਦਰਹਾਜਕੇ, ਮਨਰੇਗਾ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਮੀਨਾ ਕੌਰ ਚੀਮਾ, ਜ਼ਿਲ੍ਹਾ ਸਕੱਤਰ ਬਲਦੇਵ ਸਿੰਘ ਪੰਡੋਰੀ, ਨਰਿੰਦਰ ਸਿੰਘ ਰਟੌਲ ਆਦਿ ਆਗੂਆਂ ਦੀ ਹਾਜ਼ਰੀ 'ਚ ਕੀਤਾ ਗਿਆ। ਪੰਡੋਰੀ ਨੇ ਦੱਸਿਆ ਕਿ ਮਨਰੇਗਾ ਵਰਕਰਾਂ ਦੀਆਂ ਮੰਗਾਂ ਨੂੰ ਲੈ ਕੇ ਏਡੀਸੀਪੀ ਸਾਹਿਬ ਤਰਨਤਾਰਨ ਨੂੰ ਮਿਲ ਕੇ ਜਾਣੂ ਕਰਵਾ ਚੁੱਕੇ ਹਾਂ, ਪਰ ਅਜੇ ਤੱਕ ਕੋਈ ਵੀ ਹੱਲ ਨਹੀਂ ਗਿਆ। ਜਿੱਥੇ ਕਿ ਅੱਜ ਬਲਾਕ ਗੰਡੀਵਿੰਡ, ਬਲਾਕ ਤਰਨਤਾਰਨ 'ਚ ਹਲਕਾ ਵਿਧਾਇਕ ਤਰਨਤਾਰਨ ਦੇ ਚਹੇਤਿਆਂ ਤੇ ਇਸ਼ਾਰਿਆਂ ਤੇ ਮਨਰੇਗਾ ਵਰਕਰਾਂ ਦੇ ਮਸਟਰੋਲ ਰੋਕੇ ਜਾ ਰਹੇ ਨੇ, ਉਹਨਾਂ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਮਨਰੇਗਾ ਸਕੀਮ ਨੂੰ ਪਾਰਦਰਸ਼ੀ ਢੰਗ ਨਾਲ ਨਹੀਂ ਚੱਲਣ ਦਿੱਤਾ ਜਾ ਰਿਹਾ। ਮਨਰੇਗਾ ਵਰਕਰਾਂ ਦਾ ਮਹੀਨਾ ਨਹੀਂ ਦਿੱਤਾ ਜਾ ਰਿਹਾ। ਮਨਰੇਗਾ ਤਹਿਤ ਬਣੇ ਪਸ਼ੂਆਂ ਦੇ ਸ਼ੈੱਡਾਂ ਦੇ ਪੈਸੇ ਨਹੀਂ ਪਾਏ ਜਾ ਰਹੇ। ਪੰਡੋਰੀ ਨੇ ਦੱਸਿਆ ਕਿ ਅਸੀਂ ਕਈ ਵਾਰ ਉੱਚ ਅਧਿਕਾਰੀਆਂ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਕੋਈ ਹੱਲ ਨਹੀਂ ਹੋ ਰਿਹਾ। ਬਲਾਕਾਂ ਦੇ ਬੀਡੀਪੀਓ, ਮਨਰੇਗਾ ਅਫਸਰ ਰਾਜ ਕਰਦੀ ਧਿਰ ਦੀ ਪੁਸ਼ਤ ਪ੍ਰਣਾਲੀ ਕਰ ਰਹੇ ਹਨ। ਇਸ ਮੌਕੇ ਜਰਨੈਲ ਸਿੰਘ ਰਸੂਲਪੁਰ, ਗੁਰਦੇਵ ਸਿੰਘ ਚੀਮਾ, ਬਾਬਾ ਸੁਖਵਿੰਦਰ ਸਿੰਘ ਪੁੱਚਰ ਆਦਿ ਆਗੂ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਲਕਾ ਨਾ ਕਿ ਗੰਡੀਵਿੰਡ ਬਲਾਕ ਆ, ਉਹਦੇ ਵਿੱਚ ਸਰਪੰਚਾਂ ਦੇ ਕਹਿਣ ਦੇ ਉੱਤੇ ਜਿਹੜੇ ਮਸਟਰੋਲ ਜਿਹੜੇ ਜਿਹੜੇ ਕੰਮ ਕਰਦੇ ਜਿਹੜੇ ਸਾਡੇ ਅਹ, ਮਜ਼ਦੂਰ ਵਰਕਰ ਆ, ਉਹਨਾਂ ਦੇ ਮਸਟਰੋਲ ਜਿਹੜੇ ਰੋਕੇ ਜਿਹੜੇ ਜਾ ਰਹੇ ਆ। ਅਸੀਂ ਏਡੀਸੀ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਹਾਂ। ਇਸੇ ਤਰ੍ਹਾਂ ਹੀ ਮਸਲਾ ਪਿੰਡ ਰਟੌਲ ਦਾ ਆ। ਰਟੌਲ ਦੇ ਤੋਂ ਅਸੀਂ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਸ਼ਿਕਾਇਤ ਦਰਜ ਕਰਾ ਚੁੱਕੇ ਹਾਂ। ਬੀਡੀਓ ਸਾਹਿਬ ਦੇ ਇੱਥੇ ਧਰਨਾ ਵੀ ਪਹਿਲਾਂ ਲਾਇਆ ਸੀ ਕਿ ਇੱਕ ਇੱਥੇ ਜੀਐਸਆਰ ਆ, ਉਹ ਪਿੰਡ ਦੀ ਮੇਡ ਜਿਹੜੀ ਆ, ਉਹ ਲੜਕੀ ਸਕੂਲ ਦੇ ਵਿੱਚ ਵੀ ਉਹਦੀ ਹਾਜ਼ਰੀ ਲੱਗ ਰਹੀ ਆ ਤੇ ਉੱਥੇ ਮਨਰੇਗਾ ਦੇ ਵਿੱਚ ਵੀ ਜਿਹੜੀ ਹਾਜ਼ਰੀ ਉਹਦੀ ਜਿਹੜੀ ਲੱਗ ਰਹੀ ਆ, ਤੇ ਮਨਰੇਗਾ ਜਿਹੜੇ ਦੇ ਮਜ਼ਦੂਰ ਉਹ ਆਪਣੀ ਕੋਠੀ ਦੇ ਵਿੱਚ ਜਿਹੜੇ ਕੰਮ ਜਿਹੜੇ ਕਰਾ ਰਹੀ ਆ। ਉਹਦੇ ਉੱਤੇ ਅਸੀਂ ਸ਼ਿਕਾਇਤ ਵੀ ਕੀਤੀ, ਡੀਸੀ ਸਾਹਿਬ ਨੂੰ ਸ਼ਿਕਾਇਤ ਵੀ ਕੀਤੀ ਆ, ਬੀਡੀਓ ਸਾਹਿਬ ਨੂੰ ਸ਼ਿਕਾਇਤ ਵੀ ਕੀਤੀ, ਕੋਈ ਉਹਦਾ ਨਿਪਟਾਰਾ ਨਹੀਂ ਜਿਹੜਾ ਕੀਤਾ ਗਿਆ। ਅਸੀਂ ਅੱਜ ਇਹ ਕਰਕੇ ਆਏ ਆ ਕਿ ਜਿਹੜੇ ਸਾਡੇ ਮਜ਼ਦੂਰਾਂ ਦੇ ਜਿਹੜੇ ਮਸਟਰੋਲ ਜਿਹੜੇ ਰੋਕੇ ਜਾ ਰਹੇ, ਉਹਨਾਂ ਨੂੰ ਲਗਾਤਾਰ ਜਿਹੜਾ ਸੌ ਦਿਨ ਦੀ ਗਰੰਟੀ ਦਾ ਜਿਹੜਾ ਕਾਨੂੰਨ ਹੈ, ਉਹਨੂੰ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਲਾਗੂ ਕੀਤਾ ਜਾਵੇ, ਕੰਮ ਦਿੱਤਾ ਜਾਵੇ। ਅਸੀਂ ਤੇ ਵੱਧ ਕਹਿੰਦੇ ਵੀ ਘੱਟੋ ਘੱਟ ਦੋ ਸੌ ਦਿਨ ਕੰਮ ਦਿੱਤਾ ਜਾਵੇ, ਪਰ ਜੇ ਕਾਨੂੰਨ ਮੁਤਾਬਕ ਜੇ ਸੈਂਟਰ ਦਾ ਕਾਨੂੰਨ ਬਣਿਆ ਮਜ਼ਦੂਰਾਂ ਦੇ ਹੱਕ ਦੇ ਵਿੱਚ ਕਿ ਉਹ ਸੌ ਦਿਨ ਦੀ ਗਰੰਟੀ ਦਾ ਕਾਨੂੰਨ ਕਿਸੇ ਦੇ ਕਹਿਣ ਦੇ ਉੱਤੇ ਉਹਨੂੰ ਜਿਹੜਾ ਬੰਦ ਨਾ ਕੀਤਾ ਜਾਵੇ। ਇਹ ਸਰਪੰਚਾਂ ਦੇ ਉੱਤੇ, ਇਸ਼ਾਰਿਆਂ ਦੇ ਉੱਤੇ ਵੀ ਸਾਡੇ ਨਾ ਕਿ ਆਣ ਕੇ ਘਰਾਂ। ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਤੇ ਮਨਰੇਗਾ ਵਰਕਰ ਯੂਨੀਅਨ ਵੱਲੋਂ ਮਨਰੇਗਾ 'ਚ ਲਗਾਤਾਰ ਕੰਮ ਕਰਦੇ ਮਜ਼ਦੂਰਾਂ ਦੇ ਮੰਗਾਂ ਸੰਬੰਧੀ ਲਗਾਤਾਰ ਐਡਮਿਨਿਸਟ੍ਰੇਸ਼ਨ ਨੂੰ ਲਿਖ ਕੇ ਦੇ ਚੁੱਕੇ ਹਾਂ। ਉਹਦੇ ਸਬੰਧ ਦੇ ਵਿੱਚ ਏ ਡੀ ਸੀ ਵਿਕਾਸ ਦੇ ਅੱਜ ਅਸੀਂ ਇਸੇ ਦਫ਼ਤਰ ਮੂਹਰੇ ਇੱਥੇ ਘਿਰਾਓ ਕਰਕੇ ਬੈਠੇ ਹਾਂ, ਇਸ ਕਰਕੇ ਕਿ ਲਗਾਤਾਰ ਮਜ਼ਦੂਰਾਂ ਨੂੰ ਮਨਰੇਗਾ ਦੇ ਵਿੱਚ ਕੰਮ ਕਰਦੇ ਸਾਡੇ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਜਿਹੜਾ ਕੰਮ ਕਰਨ ਦੇ ਉਹਨਾਂ ਨੂੰ ਕੰਮ ਨਹੀਂ ਜਿਹੜਾ ਦਿੱਤਾ ਜਾ ਰਿਹਾ। ਜੇ ਕੰਮ
ਆ ਗਿਆ।
ਮੈਂ ਚਮਨ ਲਾਲ ਦਰਾਜਕੇ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹਾ ਤਰਨਤਾਰਨ ਦਾ ਸ- ਸੈਕਟਰੀ ਹਾਂ ਤੇ ਅੱਜ ਜਿਹੜਾ ਏਡੀਸੀ ਡਿਵੈਲਪਮੈਂਟ ਦੇ ਦਫ਼ਤਰ ਮੂਹਰੇ ਨਰੇਗਾ ਮਜ਼ਦੂਰ ਯੂਨੀਅਨ ਵੱਲੋਂ ਧਰਨਾ ਲੱਗਾ, ਇਹ ਬੜੇ ਬਰਨਿੰਗ ਇਸ਼ੂ ਆ ਵੱਖ-ਵੱਖ ਪਿੰਡਾਂ ਦੇ ਸਾਰੇ ਜ਼ਿਲ੍ਹੇ ਅੰਦਰ। ਇੱਕ ਤੇ ਜਿਹੜੇ ਪਿੰਡਾਂ ਦੇ ਸਰਪੰਚ ਆ, ਪਿੰਡਾਂ ਦੇ ਚੌਧਰੀ ਜਿਹੜੇ ਬਣੇ ਆ ਸਰਕਾਰ ਦੀ ਧਿਰ ਵਾਲੇ, ਉਹ ਮਜ਼ਦੂਰਾਂ ਤੇ ਧੌਂਸ ਜਮਾਉਂਦੇ ਆ ਕਿ ਜਿੰਨਾ ਚਿਰ ਸਰਪੰਚਾਂ ਦੇ ਗੋਡੇ ਨਹੀਂ ਟੇਕੇ ਜਾਂਦੇ, ਉਹਨਾਂ ਦੇ ਘਰਾਂ 'ਚ ਮਜ਼ਦੂਰ ਨਹੀਂ ਆਉਂਦੇ, ਉਹਨਾਂ ਦੇ ਮਸਟਰੋਲ ਨਹੀਂ ਨਿਕਲਣਗੇ। ਇਹ ਮਸਲਾ ਬੜਾ ਚੀਮਾ ਸ਼ੁਕਰਚੱਕ ਪਿੰਡ ਦਾ ਮਸਲਾ, ਉੱਥੋਂ ਪਿੰਡ ਦੇ ਸਰਪੰਚ ਨੇ ਲਗਾਤਾਰ ਜ਼ਿਆਦਤੀ ਕੀਤੀ ਆ, ਉਹਨਾਂ ਦਾ ਮਸਟਰੋਲ ਰੋਕਿਆ ਮਹਿਕਮੇ ਦੇ ਕਰਮਚਾਰੀਆਂ ਨਾਲ ਰਲ ਕੇ। ਦੂਜਾ ਮਸਲਾ ਰਟੌਲ ਪਿੰਡ ਆ, ਉੱਥੋਂ ਦਾ ਵੀ ਇਦਾਂ ਯੂਨੀਅਨ ਦੇ ਲੀਡਰ ਆ ਸਾਥੀ ਨਰਿੰਦਰ ਸਿੰਘ, ਉਹਨਾਂ ਦਾ ਮਸਟਰੋਲ ਰੋਕਿਆ। ਸਾਰੇ ਜ਼ਿਲ੍ਹੇ ਅੰਦਰ ਮਜ਼ਦੂਰਾਂ ਨੇ ਖਾਲੇ ਸਾਫ਼ ਕੀਤੇ, ਸੂਏ ਕੀਤੇ, ਪਰ ਉਹਨਾਂ ਦੇ ਉਹਨਾਂ ਨੂੰ ਵੇਤਨ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੀ ਸਰਕਾਰ ਵੱਲੋਂ, ਕਿਉਂਕਿ ਜਿਹੜੀ ਮਨਰੇਗਾ ਸਕੀਮ ਹੈ ਇਹ ਸੈਂਟਰ ਦੀ ਸਕੀਮ ਹੈ, ਮਹਾਤਮਾ ਗਾਂਧੀ ਨਾਂ ਦੇ ਉੱਤੇ ਮਨਰੇਗਾ ਸਕੀਮ ਬਣੀ ਆ। ਪਿੰਡਾਂ ਦੇ ਸਰਪੰਚਾਂ ਦਾ ਕੋਈ ਲੈਣ ਦੇਣ ਹੀ ਨਹੀਂ, ਨਾ ਕੋਈ ਵਾਹ ਵਾਸਤਾ ਆ। ਇਹ ਧੱਕੇ ਨਾਲ ਹੀ ਲੋਕਾਂ ਨੂੰ ਦਬਾਉਂਦੇ ਆ। ਜਿਹੜੇ ਪਿੰਡ ਦੇ ਸਰਪੰਚ ਦੇ ਕਹਿਣ ਤੇ ਜਿਨ੍ਹਾਂ ਨੇ ਵੋਟ ਨਹੀਂ ਕੀਤੀ, ਉਹਨਾਂ ਦੇ ਮਸਟਰੋਲ ਨਹੀਂ ਆਂਦੇ ਨਿਕਲਦੇ ਨੇ, ਜੋ ਕਿ ਪੰਜਾਬ ਸਰਕਾਰ ਦਾ ਇਹ ਮਨਰੇਗਾ ਸਕੀਮ ਤਹਿਤ ਨਾਲ ਕੋਈ ਵਾਸਤਾ ਨਹੀਂ। ਅੱਜ ਅਸੀਂ ਜਥੇਬੰਦੀ ਵੱਲੋਂ ਏਡੀਸੀ ਡਿਵੈਲਪਮੈਂਟ ਦੇ ਦਫ਼ਤਰ ਦੇ ਮੂਹਰੇ ਆਏ ਆ ਕਿ ਮਸਲੇ ਫੌਰੀ ਤੌਰ ਤੇ ਹੱਲ ਕੀਤੇ ਜਾਣ, ਜਿਹੜੇ ਮਸਟਰੋਲ ਨਹੀਂ ਨਿਕਲੇ ਉਹਨਾਂ ਨੂੰ ਫੌਰੀ ਤੌਰ ਤੇ ਕੱਢਿਆ ਜਾਵੇ। ਜੇ ਸਾਡੀਆਂ ਮੰਗਾਂ ਵੱਲੇ ਧਿਆਨ ਨਾ ਪ੍ਰਸ਼ਾਸਨ ਨੇ ਦਿੱਤਾ ਤਾਂ ਅਸੀਂ ਜ਼ਿਲ੍ਹੇ ਅੰਦਰ ਫਿਰ ਦੁਬਾਰਾ ਮੀਟਿੰਗ ਕਰਕੇ ਡੀਸੀ ਤਰਨਤਾਰਨ ਦੇ ਦਫ਼ਤਰ।
ਸਰ, ਕੀ ਆਸ਼ਵਾਸਨ ਇਹਨਾਂ ਨੂੰ ਦਵਾਇਆ ਗਿਆ ਜਿਹੜੇ ਕਾਮਰੇਡ ਪਿੱਛੇ ਧਰਨਾ ਲਾ ਕੇ ਥੱਲੇ ਨੀਚੇ ਬੈਠੇ?
ਵੇਖੋ ਜੀ, ਥੱਲੇ ਯੂਨੀਅਨ ਨੇ ਸਾਡੇ ਧਿਆਨ 'ਚ ਦੋ ਕੁ ਇਸ਼ੂਜ਼ ਲਿਆਂਦੇ ਨੇ। ਇੱਕ ਤਾਂ ਖਾਸ ਕਰਕੇ ਜੀ ਗੰਨੀਵਿੰਡ ਸ਼ੁਕਰ ਚੱਕ ਦਾ ਕੋਈ ਮਸਲਾ ਸੀ, ਜਿੱਥੇ ਕੋਈ ਲੇਬਰ ਨੂੰ ਕਹਿੰਦੇ ਜੀ ਕੰਮ ਨਹੀਂ ਦਿਆ ਦਿੱਤਾ ਜਾ ਰਿਹਾ। ਉਹ ਮੇਰੇ ਸੰਬੰਧਿਤ ਜਿਹੜਾ ਹੈਗੇ ਏ ਪੀ ਓ, ਉਹਨਾਂ ਨੂੰ ਸ- ਸੰਪਰਕ ਹੋ ਗਿਆ। ਉਹ ਤਾਂ ਉਹਨਾਂ ਨੂੰ ਨਾਲੇ ਸਖਤ ਡਾਇਰੈਕਸ਼ਨਸ ਦੇ ਦਿੱਤੀਆਂ ਕਿ ਅਗਾਂਹ ਤੋਂ ਇਸ ਤਰ੍ਹਾਂ ਦੀ ਕੋਤਾਹੀ ਨਾ ਵਰਤੀ ਜਾਵੇ ਕੋਈ। ਅਤੇ ਉਹ ਜਿਹੜਾ ਹੈਗਾ ਕਿ ਮੋਸਟ ਪ੍ਰੋਬਬਲੀ ਅਸੀਂ ਕੱਲ੍ਹ ਜਾਂ ਪਰਸੋਂ ਤੱਕ ਹੀ ਉਹਨਾਂ ਨੂੰ ਕੰਮ ਮੁਹੱਈਆ ਕਰਵਾ ਦਿੱਤਾ ਜਾਵੇਗਾ। ਇੱਕ ਤਾਂ ਹੁਣ ਗ੍ਰਾਮ ਪੰਚਾਇਤ ਰਟੋਲ ਦੀ ਕੋਈ ਸ਼ਿਕਾਇਤ ਸੀਗੀ ਜੀ ਆਰ ਐਸ ਦੇ ਖਿਲਾਫ, ਉਹ ਬੀ ਡੀ ਓ ਤਰਨਤਾਰਨ ਸਰਦਾਰ ਗੁਰਮੁਖ ਸਿੰਘ ਹਰਾਂ ਨੂੰ, ਮਤਲਬ ਕਿ ਉਹ ਬੀ ਡੀ ਓ ਹੁਣ ਇਨਕੁਆਇਰੀ ਕਰਨਗੇ ਉਸ ਕੰਮ ਦੀ, ਉਹਦੀ ਪੜਤਾਲ ਕਰਕੇ ਦੇਖ ਲਾਂਗੇ ਜੀ, ਜੋ ਬਣਦੀ ਹੋਈ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਤੇ ਧਰਨਾ ਸਰ ਚੁੱਕ ਲਿਆ ਉਹਨਾਂ ਵੱਲੋਂ ਚੁੱਕ
ਆ ਸਾਡੇ ਵੱਲੋਂ ਤਾਂ ਆਸ਼ਵਾਸਨ ਇਹੀ ਦਵਾਇਆ ਗਿਆ ਕਿ ਜਿਹੜੀ ਉਹਨਾਂ ਦੀ ਬਣਦੀਆਂ ਮੰਗਾਂ ਨੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਜੀ, ਅਤੇ ਧਰਨਾ ਚੁੱਕਣ ਦੀ ਉਹਨਾਂ ਨੂੰ ਜ਼ਰੂਰ ਬੇਨਤੀ ਕੀਤੀ ਗਈ ਹੈ ਜੀ।